ਜੀ ਕਹਿ ਬੈਨਾ ਮੇਰਾ ਉਤੋਂ 메인 게ਟ ਤੋਂ ਅੰਦਰ ਆਏ ਆ ਕੇ ਦਰਵਾਜਾ ਬੰਦ ਕੀਤਾ ਪਹਿਲਾਂ ਵੇਨ ਗੇਟ ਬੰਦ ਕੀਤਾ ਮੈਂ ਇੱਥੇ ਬੈਠਾ ਸੀਗਾ ਜੀ ਇੱਥੇ ਮੇਰੀ ਲੜਕੀ ਖੜੀ ਸੀ ਅਸਿਸਟੈਂਟ ਮੇਰੀ ਤੇ ਇੱਥੋਂ ਆ ਕੇ ਮੇਰੇ ਇੱਥੇ ਗਲੋਹੀ ਦੀ ਵੱਡੀ ਜੀ ਉਹਨਾਂ ਕੋਲ ਸੀਗੀ ਦਾੰਤ ਜਿਹੜੀ ਨੂੰ ਕਹਿੰਦੇ ਹੁੰਦੇ ਹੋ ਤਿੱਖੀ ਜੀ ਸੀਗੀ ਇੱਥੋਂ ਮੇਰੇ ਇੱਥੇ ਲਾਤੀ ਉਹਨੇ ਕਹਿੰਦਾ ਜੋ ਕੁਝ ਹੈਗਾ ਰੱਖ ਦੇ ਇੱਥੇ ਤੇ ਰੱਖਣ ਦਾ ਮੌਕਾ ਕਿਦਾਂ ਸੀ ਇੱਥੋਂ ਇਹਨਾਂ ਦੋ ਬੰਦੇ ਸੀਗੇ ਦੂਜੇ ਨੇ ਇੱਥੋਂ ਡਰਾਅਰ ਖੋਲ੍ਹਿਆ ਇਹ ਚੋਂ ਸਾਰੇ ਪੈਸੇ ਉਹ ਸਾਰੇ ਇਕੱਠਾ-ਉਕੱਠਾ ਕੀਤਾ ਉਹ ਸਾਰਾ ਕੱਢ ਕੇ ਲੈ ਗਏ ਇੱਥੋਂ ਤੇ ਫੇਰ ਆ ਮੇਰੇ ਬਟੂਏ ਦੀਆਂ ਨੇ ਜੇਬ ਤੋਂ ਤਲਾਸ਼ੀ ਲਈ ਅੱਛਾ ਜੀ ਆ ਸਾਰਾ ਮੇਰਾ ਖਾਲੀ ਕਰ ਗਏ ਕਾਗਜ਼ ਕਾਗਜ਼ ਛੱਡ ਗਏ ਬਸ ਤੇ ਸਰ ਅੰਦਰ ਵੀ ਕੋਈ ਸੀਸੀਟੀਵੀ ਨਹੀਂ ਲੱਗੀ ਬਾਹਰ ਵੀ ਨਹੀਂ ਲੱਗੀ ਸਾਰੇ ਖਰਾਬ ਹੋਏ ਹੋਏ ਨਾ ਉਹ ਡੀਵੀਆਰ ਖਰਾਬ ਹੋਇਆ ਹੋਇਆ ਹੁਣ ਆ ਭਾਈ ਸਾਹਿਬ ਤਾਂ ਹੀ ਮੈਂ ਬੁਲਾਇਆ ਸੀ ਉਹ ਸੀਸੀਟੀਵੀ ਆਏ ਹੋਏ ਆ ਹੁਣ ਪਰ ਉਹ ਵੀ ਹੁਣ ਕੀ ਕਰਨ ਜਾਰੇ ਡਾਕਟਰ ਸਾਹਿਬ ਕਿੰਨੇ ਦਿਨਾਂ ਤੋਂ ਜਿਹੜੀ ਇਹ ਚੀਜ਼ ਖਰਾਬ ਸੀ ਤੁਹਾਡੇ ਸਟੈਂਡ 15-20 ਦਿਨ ਹੋ ਗਏ ਹੋਣੇ ਜੀ ਪਰ ਕਿਤਨੇ ਕਿਤੇ ਨਗੈਲੀ ਨਗੈਲੀ ਦੇਖੋ ਮੈਂ ਆਪਣੇ ਘਰ ਦੇ ਵਿੱਚ ਬੈਠਾ ਮੈਂ ਘਰ 'ਚ ਬੈਠਾ ਸੇਫ ਨਹੀਂ ਹੈਗਾ ਜੀ ਹੁਣ ਘਰ ਦੇ ਵਿੱਚ ਵੀ ਹੁਣ ਆਪਾਂ ਨੂੰ ਕੈਮਰੇ ਲਗਾਣੇ ਪੈਣਗੇ ਵੀ ਮਤਲਬ ਤਾਂ ਸੇਫਟੀ ਹੈ ਆਪਣੀ ਕਿੱਧਰ ਦੇਖ ਜਾ ਰਿਹਾ ਜੀ ਆਪਣਾ ਕੀ ਮੰਗ ਕਰਦੇ ਹੁਣ ਦੇਖੋ ਜੀ ਬੰਦੇ ਫੜਨੇ ਚਾਹੀਦੇ ਹੈਗੇ ਤਾਂ ਸਟ੍ਰਿਕਟ ਟੈਕਚਰ ਹੋਣਾ ਚਾਹੀਦਾ ਦੇ ਮਸਟ ਬੀ ਪੁਟ ਬਿਹੈਂਡ ਦਾ ਬਾਰਸ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਜੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਹੁਣ ਤੁਸੀਂ ਦੱਸਿਆ ਇਹ ਤੁਹਾਨੂੰ ਸਾਲੇ ਆਏ ਜੀ ਮੈਂ ਉੱਤੇ ਰਿੰਗ ਕੀਤੀ ਸੀਗੀ ਤੇ ਪੁਲਿਸ ਵਾਲੇ ਆਏ ਹੋ ਕਰ ਰਹੇ ਸੀ ਤਵਦੀਸ਼ ਕਰ ਰਹੇ ਹੈ ਸਰ ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣਾ ਆ ਤੇ ਡਾਕਟਰ ਸਾਹਿਬ ਦੀ ਬਾਹਰ ਕੁੰਡੀ ਲੱਗੀ ਪਈ ਤਾਂ ਤੋਂ ਪਹਿਲੇ ਭਾਈ ਸਾਹਿਬ ਆਏ ਇਹਨਾਂ ਨੇ ਕੁੰਡੀ ਖੋਲ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋ ਡਰਾਟ ਸੀਗੇ ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35000 ਜੇ 40000 ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ ਔਰ ਇਹ ਬੰਦੇ ਦਾ ਕਹਿਣਾ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਬੀ ਐਸਏ ਇਸ ਜਿਹੜਾ ਹੋ ਰਿਹਾ ਕੰਮ ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ ਬਾਕੀ ਆ ਵੀਰ ਦੀ ਦੱਸਣਗੇ ਜੀ ਕੁੰਡੀ ਖੋਲੀ ਇਹਨਾਂ ਨੇ ਜੀ ਜਦ ਮੈਂ ਨਾ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ ਡਾਕਟਰ ਕੋਲੋਂ ਸਾਫ਼ ਕੋ ਦਵਾਈ ਲੈਣ ਆਇਆ ਤੇ ਨਾ ਦੇਖਿਆ ਜਦੋਂ ਅੰਦਰ ਸਹਮੇ ਹੋਏ ਆ ਪਰ ਮੈਂ ਜਦੋਂ ਅੰਦਰ ਗਿਆ ਤੇ ਮੈਨੂੰ ਇਸ਼ਾਰਾ ਕਰਨੇ ਕੁੰਡੀ ਖੋਲੋ ਮੈਂ ਦੇਖਿਆ ਕੁੰਡੀ ਲੱਗੀ ਹੋਈ ਜੇ ਕੁੰਡੀ ਖੋਲੀ ਤੇ ਬਿਲਕੁਲ ਸਹਮੇ ਹੋਏ ਸੀਗੇ ਕੁੰਡੀ ਖੋਲਤੀ ਫਿਰ ਮੈਂ ਦਵਾਈ ਲੈਣ ਤੇ ਚ ਗਿਆ ਫਿਰ ਦੱਸਿਆ ਕਿ ਆ ਵਾਰਦਾਤ ਹੋ ਗਈ ਆ ਮੈਂ ਇਹਨਾਂ ਨੂੰ ਪੁੱਛਿਆ ਕਿ ਕਿਹੜੇ ਪਾਸੇ ਚੋਰ ਗਏ ਆ ਪਰ ਮੈਂ 5 ਮਿੰਟ ਪਹਿਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੰਦਾ ਚੋਰ ਕਿੱਧਰ ਗਏ ਜਿਹਨਾਂ ਨੇ ਬਾਹਰ ਕੱਤੀ ਆ ਉਹ ਬਾਹਰ ਕੁੰਡੀ ਲਗਾ ਦੇ ਆ ਬਾਹਰ ਕੁੰਡੀ ਲਾ ਕੇ ਫਿਰ ਆ ਰੋਕ ਕੇ ਡੱਕ ਹਾਂਜੀ ਮੈਂ ਮੈਡੀਸ ਲੈਣ ਆਇਆ ਸੀਗਾ ਜੀ ਹਾਂਜੀ ਤੇ ਨਾਲੇ ਸਰ ਇੱਕ ਬੰਦਾ ਆਇਆ ਕਹਿਣਾ ਜੀ ਆਹ ਬੰਦਾ ਕਹਿੰਦਾ 10 ਬਈ ਅੱਛਾ ਜੀ ਇਹਹੀ ਰੋਡ ਮੈਂ ਮੋਬਾਈਲ ਕੋ ਬਹੁਤ ਛਿੰਨ ਛੋਰ ਹੋਤਾ ਹੈ ਪਰ ਸ਼ਾਸਨ ਕੀ ਕਮੀ ਸੇ ਇਹ ਹੁੰਦੇ ਹੈ ਰੋਜ਼ 2-4 ਮੋਬਾਈਲ ਰੋਜ਼ ਛਿਨਾਤੇ ਹੈ ਇਸ ਰੋਡ ਮੇਂ ਹੱਥ ਜੋੜ ਕੇ ਬੇਨਤੀ ਜੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਸ ਜਿਹੜੇ ਵੀ ਇਹ ਬੰਦੇ ਆ ਉਹਨਾਂ ਨੂੰ ਤੁਰੰਤ ਫੜਾਇਆ ਜਾਏ ਜੀ ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ ਤੇ ਉਹ ਵੀ ਫੜੇ ਜਾਣ ਜੀ ਬੜੀ ਮਿਹਰਬਾਨੀ ਜੀ ਕਮਿਸ਼ਨਰ ਸਾਹਿਬ ਤੁਹਾਡੇ ਹੱਥ ਜੋੜ ਕੇ ਬੇਨਤੀ ਹੈ ਜੀ ਕੀ ਮਾਮਲਾ ਹੈ ਕੀ ਵਾਰਦਾ ਭਈ ਹੈ ਤੁਹਾਡੇ ਅੱਜ ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ ਐਮਰੀ ਕਲੀਨਿਕ ਹੈਗੀ ਹੈ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ ਬਹਾਦਰ ਕੇ ਰੋਡ ਦੇ ਉੱਪਰ ਮੇਨ ਰੋਡ ਤੇ ਮੈਂ ਬੈਠਾ ਸੀਗਾ ਹੁਣ ਪੌਣੇ 9 ਵਜੇ ਦੀ ਗੱਲ ਆ ਮੈਂ ਸੀ ਤੇ ਮੇਰੇ ਅਸਿਸਟੈਂਟ ਬੈਠੇ ਸੀਗੇ ਤੇ ਅੰਦਰ ਦੋ ਬੰਦੇ ਆਏ ਆ ਮੂੰਹ ਟਕੇ ਹੋਏ ਸੀਗੇ ਉਹਨਾਂ ਦੇ ਪਹਿਲਾਂ ਉਹਨਾਂ ਨੇ ਬਾਹਰਲਾ ਦਰਵਾਜ਼ਾ ਬੰਦ ਕੀਤਾ ਫਿਰ ਅੰਦਰ ਮੇਰਾ ਕੈਬਿੰਦਾ ਦਰਵਾਜ਼ਾ ਬੰਦ ਕੀਤਾ ਐਡੀ ਵੱਡੀ ਲੋਹੇ ਦੀ ਸੀਗੀ ਰੌੜ ਦਾਤ ਜੀ ਸੀਗੀ ਤਿੱਖੀ ਜੀ ਜਿਹੜੀ ਹੁੰਦੀ ਹੈ ਉਹ ਲਿਆ ਕੇ ਮੇਰੇ ਇੱਥੇ ਲਾਤੀ ਉਹਨਾਂ ਨੇ ਮੈਨੂੰ ਕਹਿੰਦੇ ਜਿਹੜਾ ਕੁਝ ਹੈਗਾ ਰੱਖ ਦੇ ਇੱਥੇ ਤੇ ਫਿਰ ਮੈਨੂੰ ਕੁਝ ਮੌਕੇ ਨਹੀਂ ਮਿਲੇ ਕੁਝ ਮੈਂ ਘਬਰਾ ਗਿਆ ਉਹਨਾਂ ਨੇ ਫਟਾਫਟ ਗੱਲਾ ਖੋਲੇਆ ਮੇਰਾ ਵਿੱਚੋਂ ਸਾਰਾ ਕੱਢ ਲਿਆ ਸਮਾਨ ਤੇ ਫਿਰ ਮੇਰੇ ਕੋਲ ਕੁਝ ਮਹੀਨੇ ਦੀ ਸੀ ਮੇਰਾ ਕੋਈ ਨਾ ਮੇਰੇ ਭਟੂਰੇ ਵੀ ਸਾਰੇ ਪੈਸੇ ਕੱਢ ਲਏ ਉਹਨਾਂ ਨੇ ਕੱਢ ਕੇ ਨਾਲ ਮੈਨੂੰ ਧਮਕੀ ਦੇ ਕੇ ਕਹਿੰਦੇ ਬਾਹਰ ਨਿਕਲੇ ਦੇਖ ਲਈ ਔਰ ਨਿਕਲਣਾ ਤਾਂ ਕੀ ਸੀਗਾ ਉਦੋਂ ਫਿਰ ਮੈਂ ਫੋਨ ਫੋਨ ਕਰਨ ਲੱਗਿਆ ਜਦੋਂ ਮੇਰੇ ਭਾਈ ਸਾਹਿਬ ਹੈਗੇ ਮੇਰੇ ਪੇਸ਼ੈਂਟ ਇਹ ਆਏ ਤੇ ਇਹਨਾਂ ਨੇ ਆ ਕੇ ਇਧਰ ਕੁੰਡੀ ਖੋਲੀ ਮੇਰੀ ਤੇ ਫਿਰ ਮੈਂ ਇਹਨਾਂ ਨੂੰ ਕਾਉਂਸਲਰ ਸਾਹਿਬ ਨੂੰ ਫੋਨ ਕੀਤਾ ਬਾਰਡ ਨੰਬਰ 2 ਦੇ ਕਾਉਂਸਲਰ ਨੇ ਜੱਜੀ ਜੀ ਇਹ ਵਿਚਾਰੇ ਆਏ ਫਟਾਫਟ ਇਹ ਨੀਟੂ ਛੱਟਣ ਵਾਲੇ ਹੈਗੇ ਜੀ ਇਹ ਕੁਦਰਤੀ ਮੇਰੇ ਕੋਲ ਦਵਾਈ ਲੈਣ ਆਏ ਹੋਏ ਸੀਗੇ ਇਹਨਾਂ ਨੇ ਵੀ ਦੇਖਿਆ ਕਿ ਤੇ ਸਾਰਾ ਉਦੋਂ ਲੁੱਟ ਲੁੱਟ ਕੇ ਲੈ ਗਏ ਸੀਗੇ ਉਹ ਮੇਰਾ ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ ਇੱਕ ਵਾਰ ਤਾਂ ਮੇਰੇ ਤੋਂ 80000 ਰੁਪਏ ਖੋਲੇ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ ਪਰ ਉਹ ਬੰਦੇ ਫੜੇ ਗਏ ਸੀਗੇ ਹੁਣ ਉਸ ਤੋਂ ਬਾਅਦ ਤਾਂ ਕੀ ਕਰ ਹੋ ਗਈ ਮੈਨੂੰ ਪਤਾ ਨਹੀਂ ਤੇ ਜੁਲਾਈ ਦੇ ਵਿੱਚ ਵੀ ਇਹਨੂੰ ਐਦਾਂ ਹੀ ਹੋਇਆ ਸੀਗਾ ਮੇਰੇ ਇੱਥੇ ਰਿਵਾਲਵਰ ਲਾਤਾ ਸੀ ਮੈਂ ਇੱਥੇ ਕਾਰਿਆਵਾਰਾ ਚੌਂਕ ਨੂੰ ਜਾ ਰਿਹਾ ਸੀਗਾ ਤੇ ਫਿਰ ਉਦੋਂ ਤੋਂ ਮੈਂ ਸਕੇਪ ਕਰ ਗਿਆ ਸੀ ਮੈਂ ਚਲਾ ਗਿਆ ਸੀ ਬਚ ਗਿਆ ਸੀਗਾ ਤੇ ਫਿਰ ਉਦੋਂ ਮੈਂ ਕੰਪਲੇਂਟ ਲਿਖਣ ਵੀ ਗਿਆ ਸੀ ਕੰਪਲੇਂਟ ਮੇਰੀ ਸ਼ਾਇਦ ਲਿਖੀ ਹੋਵੇ ਉਸ ਤਰ੍ਹਾਂ ਦੀ ਤੇ 16 18 19 ਜੁਲਾਈ ਦੇ ਆਸ-ਪਾਸ ਦੀ ਗੱਲ ਹੈ ਮੈਂ ਫਿਰ ਉੱਥੇ ਆਪਣਾ ਜਿਹੜਾ ਹੈਗਾ ਦਰੇਸ਼ੀ ਥਾਣੇ ਨੂੰ ਕੰਪਲੇਨ ਲਿਖਾ ਕੇ ਆਇਆ ਸੀਗਾ ਐਫ ਆਈ ਆਰ ਤਾਂ ਉਹਨੇ ਨਹੀਂ ਲਿਖੀ ਕੰਪਲੇਨ ਲਿਖੀ ਸੀ ਤਵਦੀਸ਼ ਕਰਨ ਸ਼ਾਇਦ ਆਏ ਸੀਗੇ ਕਹਿੰਦੇ ਸਾਨੂੰ ਕੋਈ ਕੈਮਰਾ ਕੁਮਰਾ ਲੱਭਿਆ ਨਹੀਂ ਉੱਥੇ ਦੇਖੋ ਜੀ ਮੇਰੇ ਸੀਸੀਟੀਵੀ ਤਾਂ ਨਹੀਂ ਆਈ ਮੇਰੇ 15ਵੇਂ ਦਿਨ ਤੋਂ ਸੀਸੀਟੀਵੀ ਖਰਾਬ ਸੀਗੇ ਹੁਣ ਆਸ-ਪਾਸ ਦੇਖਣਾ ਪਏਗਾ ਆਪਾਂ ਨੂੰ ਕਿ ਸੀਸੀਟੀਵੀ ਚ ਆਏ ਆ ਗੱਲ ਕਰੀਏ ਤਾਂ ਪਹਿਲਾਂ ਵੀ 2-3 ਵਾਰੀ ਤੁਸੀਂ ਤੁਹਾਡੀ ਆਵਾਜ਼ ਆਉਂਦੀ ਜਦ ਵੀ ਆਪ ਦੱਸਿਆ ਉਸਦੇ ਮੌਜੂਦ ਦੇ ਬਾਵਜੂਦ ਵੀ ਜਿਹੜੀ ਸੀਸੀਟੀਵੀ ਹੈ ਲੈ ਰਹੀ ਹੈਗੇ ਸੀਸੀਟੀਵੀ ਚੱਲ ਰਹੇ ਸੀਗੇ ਥੋੜੇ ਦਿਨ ਪਹਿਲਾਂ ਦੇ ਖਰਾਬ ਸੀ ਮੈਂ ਸੋਚਿਆ ਸੀ ਕਰਵਾਉਣਾ ਕਰਵਾਉਣਾ ਉਹ ਕਰਵਾਣੇ ਸੀਗੇ ਸੀਸੀਟੀਵੀ ਵਾਲੇ ਭਾਈ ਸਾਹਿਬ ਵੀ ਆਏ ਹੋਏ ਸੀ ਕੁਦਰਤੀ ਉਸੇ ਕੰਮ ਲਈ ਆਏ ਸੀਗੇ ਹੁਣ ਪਹਿਲਾਂ ਇਹ ਤੁਹਾਡੇ ਵੱਲੋਂ ਦੇਖੀ ਜੀ ਤੇ ਅੱਜ ਹੁਣਾਂ ਨੇ ਗਹਿਲੀ ਦੇਖੋ ਬੰਦਾ ਸੇਫ ਹੀ ਨਹੀਂ ਆਪਣੀ ਜਗ੍ਹਾ ਦੇ ਵਿੱਚ ਬੈਠਾ ਬੰਦਾ ਸੇਫ ਨਹੀਂ ਹੈਗਾ ਹੁਣ ਇਹ ਤਾਂ ਤੁਰਿਆ ਜਾਂਦਾ ਬੰਦਾ ਬਾਹਰ ਕੋਈ ਵਾਰਦਾਤ ਹੋ ਗਈ ਆਪਾਂ ਕਹਿ ਸਕਦੇ ਹਾਂ ਹੁਣ ਆਪਣੇ ਘਰ 'ਚ ਬੈਠਾ ਹੁਣ ਉੱਥੇ ਆ ਕੇ ਬੰਦੇ ਤੇ ਵਾਰਦਾਤ ਹੋ ਜਾਵੇ ਤਾਂ ਫਿਰ ਛੱਡੂਗਾ ਕਿਨੂੰ ਕੋਈ 45000 ਦਾ ਹੋਏਗਾ ਜੀ ਐਗਜੈਕਟ ਤਨਵੇਂ ਕਹਿੰਦਾ ਬਸ 40 45 ਦੇ ਵਿੱਚ ਵਿੱਚ ਇੰਨਾ ਦਾ ਹੋ ਗਿਆ ਨਹੀਂ ਜਾਣੀ ਨੁਕਸਾਨਦਾਰੀ ਹੋਇਆ ਜੀ ਮੈਂ ਉਹਨ ਪੈਸੇ ਦੇਦੇ ਉਹਨਾਂ ਜਾਣੀ ਨੁਕਸਾਨਦਾਰ ਨਹੀਂ ਕੀਤਾ ਉਹਨਾਂ ਨੇ ਅੱਛਾ ਜਿਵੇਂ ਦੇਖਦੇ ਹੋ ਅੱਜ ਜਿਹੜਾ ਲੋਕ ਹੋਈ ਹੈ ਕਿਉਂਕਿ ਅੱਜ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿੱਡੀ ਚੌਥੀ ਵਾਲੀ ਦੀ ਲੋਕ ਹੋਈ ਹੈ ਦੇਖੋ ਜੀ ਮੈਂ ਗਰਮੇਸ਼ ਸਿੰਘ ਜੀ ਬਾੜਨ ਮਦੋ ਤੋਂ ਕਾਉਂਸਲਰ ਆ ਅੰਸਰ ਤੇ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਹੈ ਦਿਨ ਦਿਹਾੜੇ ਨਿਹਾਲ ਸ੍ਰੀ ਬੰਦੇ ਸਾਡੇ ਇਲਾਕੇ ਦੀ ਸੇਵਾ ਕਰਨ ਵਾਲਾ ਦੇ ਸ਼੍ਰੀ ਰਾਮ ਕਲੀਨਿਕ ਦੇ ਇਹਨਾਂ ਨੇ ਮੈਨੂੰ ਇੱਕ ਫੋਨ ਕੀਤਾ ਕਿ ਹੁਣੇ ਕਿ ਲੁੱਟ ਕੋ ਹੋ ਗਈ ਹੈ ਉਸੇ ਟਾਈਮ ਮੈਂ ਘਰੋਂ ਇਹਨਾਂ ਕੋਲ ਆ ਗਿਆ ਤੇ ਦਿਨੇ ਇਥੇ ਰਾਤ ਨੂੰ ਦਿਨੇ ਹੀ ਲੁੱਟਾ ਕੋ ਬਾਦ ਦੇ ਘਰੋਂ ਤੇ ਹੋਈ ਜਾਂਦੀ ਹੈ ਜੀ ਤੇ ਪੇਰੇ ਨੇ ਬਬ ਦੇ ਦੇ ਆ ਵਪਾਰੀ ਬੰਦੇ ਨੂੰ ਇੱਕ ਗੋਲੀ ਮਾਰ ਕੇ ਤੇ ਲਗਾਣੇ ਜਾਂਦੇ ਕਮਾਇਆ ਗਿਆ ਉਹ ਵੀ ਬਹੁਤ ਮਾੜੀ ਹਰਕਤ ਹੋਈ ਹੈ ਜੀ ਤੇ ਬਾਦ ਦੇ ਘਰ ਤੇ ਦਿਨੇ ਲੁੱਟ ਲੈਂਦੇ ਜੀ ਇਹ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੈ ਜੀ ਬਹੁਤ ਦੋ ਬੜੇ ਡਰੇ ਹੋਏ ਨੇ ਤੇ ਸਾਡੇ ਇੱਕ ਬਾਦਗੋੜੇ ਮੰਡੀ ਬੋਲੇ ਪਿੰਦੀ ਜੀ ਤੇ ਸੋਜੀ ਮੰਡੀ ਦੇ ਵਿੱਚ ਦਿਨੇ ਵਿਚਾਰੇ ਪਾਲਕ ਵੇਚ ਕੇ ਬੰਦਾ ਆ ਰਿਹਾ ਸੀ ਥੋੜੇ ਦਿਨ ਪਹਿਲਾਂ ਦੀ ਗੱਲ ਆ ਔਰ ਇਹ ਜੋ ਪਾਲਕ ਵਾਲੇ ਬੰਦੇ ਕੋ 28000 ਰੁਪਏ ਖੋਲੇ ਤੇ ਉਹਨੇ ਛੁਰਾ ਮਾਰਿਆ ਵਿਚਾਰੇ ਨੇ ਤੇ ਉਹਨੂੰ ਮੈਂ ਕਮੈਂਟ ਲਿਖਾ ਜਾ ਕੇ ਥਾਣੇ ਆ ਕੇ ਤੇ ਵਿਚਾਰਾ ਉਹ ਡਰਦਾ ਗਿਆ ਨਹੀਂ ਜੀ ਤੇ ਕਹਿੰਦਾ ਭਾਗਤ ਬਹੁਤ ਬੰਦੇ ਡਰੇ ਹੋਏ ਜੀ ਪਰ ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹਨਾਂ ਜਿਹੜਾ ਦੇ ਚੋਰਾਂ ਤੇ ਨੱਥ ਪਾਈ ਜਾਵੇ ਤੇ ਬਹੁਤੇ ਲੋਕ ਡਰੇ ਹੋਏ ਨੇ ਸਾਡੇ ਇਲਾਕੇ ਦੇ ਬਾਦਗਰੋੜ ਦੇ ਬਹੁਤ ਵਪਾਰੀ ਬੰਦਾ ਸਾਰੇ ਇੰਡਸਟਰੀ ਏਰੀਆ ਜੀ ਸਾਰੇ ਲੋਕ ਡਰੇ ਹੋਏ ਨੇ ਇਹ ਚੀਜ਼ਾਂ ਦੇ ਨੱਥ ਪਾਈ ਆ ਬਈ ਕਿਵੇਂ ਦੇਖਦੇ ਜੀ ਵਾਰਦਾਤ ਹੋਈ ਆ ਤੇ ਵਾਰਦਾਤ ਪਹੁੰਚਿਆ ਤੇ ਇੱਥੇ ਆਏ ਆ ਪਰ ਲੇਕਿਨ ਜੋ ਡਾਕਟਰ ਸਾਹਿਬ ਨੇ ਦੱਸਿਆ ਮੂੰਹ ਬਨ ਕੇ ਆਏ ਸੀ ਤੇ ਹੁਣ ਚੈੱਕ ਕਰ ਰਹੇ ਆ ਸਾਰਾ ਕਿ ਲਾਰਾ ਖੁੰਡੀ ਲਾਗੇ ਲੜਕੀ ਨੂੰ ਬਸ ਡਾਕਟਰ ਸਾਹਿਬ ਤੇ ਕੈਮਰਾ ਹੀ ਨਹੀਂ ਚੱਲ ਰਿਹਾ ਡਰਸਾਰੇ ਕੈਮਰੀ ਖਰਾਬ ਹੈ ਉਸ ਇੱਕ ਦੋ ਮਹੀਨਿਆਂ ਤੋਂ ਖਰਾਬ ਦੱਸ ਰਹੇ ਨੇ ਤੇ ਨਾਲ ਦੀ ਕਵਾਂਡੀਆਂ ਦੇਖੇ ਉਹ ਵੀ ਖਰਾਬ ਨੇ ਹੋਰ ਕੈਮਰੀ ਦੇ ਰਹੇ ਬਾਕੀ ਜੋ ਹੋਊਗਾ ਦੋਚੇ ਦੰਦ ਦੀ ਫਟਕੇ ਤੋਂ ਜ਼ਿਆਦਾ ਦਿੱਤੀ ਹੈ ਪਹਿਲਾਂ ਵੀ ਪਹਿਲਾਂ ਵਾਰੀ ਕੋਈ ਨੌਲੇਜ ਨਹੀਂ ਆਈ ਹੈਗੀ ਪਹਿਲਾਂ ਕੋਈ ਹੋਈ ਵੀ ਪਰ ਇਹ ਨੌਲੇਜ ਨਹੀਂ ਆਪ ਨੂੰ ਸਭ ਤੁਹਾਡਾ ਸ਼ੁਭਨਾਮ ਜੀ ਐਸਐ ਮਲਕੀਸ਼ ਸਿੰਘ ਡਿਊਟੀ ਅਸਰ ਬਸਤੀ ਤੌਰ ਤੇ ਅਸデア